ਪੰਜਾਬ ਦੇ ਵਿੱਚ ਰਾਸ਼ਨ ਕਾਰਡ ਕੱਟਣ ਦੇ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਭਾਜਪਾ ਤੇ ਨਿਸ਼ਾਨਾ ਸਾਧਿਆ ਹੈ। ਅਸਲ ਵਿੱਚ ਵੋਟਾਂ ਚੋਰੀ ਕਰਨ ਦੇ ਨਾਲ-ਨਾਲ ਭਾਜਪਾ ਗਰੀਬਾਂ ਦਾ ਰਾਸ਼ਨ ਵੀ ਚੋਰੀ ਕਰਨਾ ਚਾਹੁੰਦੀ ਹੈ। ਦਰਅਸਲ 8 ਲੱਖ ਰਾਸ਼ਨ ਕਾਰਡ ਕੱਟਣ ਨਾਲ 32 ਲੱਖ ਲੋਕ ਇਸ ਤੋਂ ਪ੍ਰਭਾਵਿਤ ਹੋਣਗੇ, ਪਰ ਦੇਖਿਆ ਜਾਵੇ ਤਾਂ ਭਗਵੰਤ ਮਾਨ ਸਰਕਾਰ ਰਾਸ਼ਨ ਕਾਰਡ ਨਹੀਂ ਕੱਟਣ ਦੇਵੇਗੀ। ਕੇਂਦਰ ਪਹਿਲਾਂ ਤੋਂ ਹੀ ਪੰਜਾਬ ਦੇ ਬਹੁਤ ਸਾਰੇ ਫੰਡ ਰੋਕ ਚੁੱਕਾ ਹੈ ਤੇ ਭਾਜਪਾ ਦਾ ਮੁੱਖ ਉਦੇਸ਼ ਮਾਨ ਸਰਕਾਰ ਨੂੰ ਅਸਲ ਵਿੱਚ ਬਦਨਾਮ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ। ਮੈਂ ਤੁਹਾਨੂੰ ਸਾਰਿਆਂ ਨੂੰ ਮਤਲਬ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਇਸ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ, ਜਿਹਦੇ ਤੇ ਪੂਰੇ ਦੇਸ਼ ਦੇ ਵਿੱਚ ਰੌਲਾ ਹੈ ਕਿ ਉਹ ਵੋਟ ਚੋਰ ਹੈ, ਉਹ ਵੋਟਾਂ ਚੋਰੀ ਕਰਦੀ ਹੈ। ਵੋਟਾਂ ਚੋਰੀ ਕਰਕੇ ਉਹਨਾਂ ਨੇ ਕੇਂਦਰ ਦੇ ਵਿੱਚ ਸਰਕਾਰ ਬਣਾਈ ਹੈ ਔਰ ਵੱਖ-ਵੱਖ ਸੂਬਿਆਂ ਦੇ ਵਿੱਚ ਵੋਟਾਂ ਚੋਰੀ ਕੀਤੀਆਂ। ਹੁਣ ਵੋਟਾਂ ਚੋਰੀ ਕਰਨ ਦੇ ਨਾਲ ਨਾਲ ਉਹ ਗਰੀਬ ਲੋਕਾਂ ਦਾ ਰਾਸ਼ਨ ਜਿਹੜਾ ਉਹਨੂੰ ਵੀ ਚੋਰੀ ਕਰਨਾ ਚਾਹੁੰਦੇ ਆ। ਉਹ ਕਹਿੰਦੇ ਆ ਕਿ 8 ਲੱਖ ਜਿਹੜਾ ਰਾਸ਼ਨ ਕਾਰਡ ਹੈ, ਇਹ ਗਲਤ ਬੰਦਿਆਂ ਦਾ ਬਣਿਆ, ਗਲਤ ਬੰਦਿਆਂ ਨੇ ਬਣਾਇਆ। ਉਹਨਾਂ ਨੂੰ ਸਮਝ ਨਹੀਂ ਲੱਗਦੀ। ਉਹ ਕਹਿੰਦੇ ਜੀ ਇਸ ਘਰ ਦੇ ਵਿੱਚ ਇੱਕ ਨੌਕਰੀ ਹੈ, ਜੇ ਪਰਿਵਾਰ ਦੇ ਇੱਕ ਮੁੰਡੇ ਨੂੰ ਨੌਕਰੀ ਮਿਲ ਗਈ ਹੈ, ਮੁੰਡਾ ਵੱਖਰਾ ਰਹਿੰਦਾ, ਜੇ ਪਰਿਵਾਰ ਦੇ ਚਾਰ ਜੀ ਨੇ ਤੇ ਮੁੰਡਾ ਵੱਖਰਾ ਰਹਿੰਦਾ, ਸਰ 32 ਲੱਖ ਬੰਦਾ ਜਿਹੜਾ ਇਹਦੇ ਨਾਲ ਜਿਹੜਾ ਪ੍ਰਭਾਵਿਤ ਹੋਊਗਾ। ਜਿਹੜਾ ਬੰਦਾ ਨੌਕਰੀ ਕਰਦਾ ਉਹ ਸ਼ਹਿਰ ਚਲਾ ਗਿਆ, ਆਪਣੇ ਬੱਚੇ ਪਾਲਦਾ, ਉਹ ਬਾਕੀ ਤਿੰਨ ਜੀ ਜਿਹੜੇ ਆ ਉਹਨਾਂ ਦਾ ਕੀ ਫਾਲਟ ਹੈ ਜਿਨ੍ਹਾਂ ਦੇ ਆਪਾਂ ਕਾਰਡ ਜਿਹੜੇ ਕੱਟ ਰਹੇ ਹਾਂ? ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਕਾਰਡ ਹੈ, ਸਾਡੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇਹਨਾਂ ਕਾਰਡਾਂ ਨੂੰ ਕੱਟਣ ਨਹੀਂ ਦਊਗੀ। ਔਰ ਜਿੱਦਾਂ ਬੀਜੇਪੀ ਦੇਸ਼ ਦੇ ਵਿੱਚ ਵੋਟਾਂ ਚੋਰੀ ਕਰਦੀ ਹੈ, ਉੱਦਾਂ ਅਸੀਂ ਇਹ ਰਾਸ਼ਨ ਚੋਰੀ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਕਿਉਂਕਿ ਸਾਰੇ ਦੇਸ਼ ਨੇ ਵੇਖਿਆ, ਸਾਰਾ ਦੇਸ਼ ਜਾਣਦਾ ਹੈ ਕਿ ਬੀਜੇਪੀ ਜਿੱਥੇ ਉਹਦੀਆਂ ਆਪਣੀਆਂ ਸਰਕਾਰਾਂ ਨੇ, ਆਪਣੀ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਤੋਂ ਇਦਾਂ ਕਦੇ ਨਹੀਂ ਕਰਦੀ। ਪਰ ਜਿੱਥੇ ਵੀ ਵਿਰੋਧੀ ਦਲਾਂ ਦੀ ਹੈ, ਕਾਂਗਰਸ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਹੀ ਬਹੁਤ ਵੱਡਾ ਵਿਤਕਰਾ ਕੀਤਾ। ਕਈ ਫੰਡ ਜਿਹੜੇ ਆ ਉਹ ਸਾਡੇ ਰੋਕ ਕੇ ਰੱਖੇ ਆ। ਸਾਡਾ ਵਿਕਾਸ ਜਿਹੜਾ ਪਿੰਡਾਂ ਦਾ, ਸਾਡਾ ਸ਼ਹਿਰਾਂ ਦਾ ਵਿਕਾਸ ਜਿਹੜਾ ਰੁਕਿਆ ਪਿਆ ਹੈ। ਇੰਨਾ ਤੰਗ ਕਰਨ ਦਾ ਮਤਲਬ ਇਹ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਸਥਿਰ ਕੀਤਾ ਜਾਵੇ, ਬਦਨਾਮ ਕੀਤਾ ਜਾਵੇ। ਪਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜੇ ਕਾਰਡ ਕਹਿੰਦੇ ਹੋ, ਇਹ ਕਾਰਡ ਅਸੀਂ ਬਿਲਕੁਲ ਨਹੀਂ ਕੱਟਾਂਗੇ। ਅਸੀਂ ਗਰੀਬ ਲੋਕਾਂ ਦੇ ਪੇਟ ਤੇ ਕਦੀ ਲੱਤ ਨਹੀਂ ਮਾਰਾਂਗੇ। ਅੱਜ ਦੇ ਯੁੱਗ ਵਿੱਚ ਕਿੰਨੀ ਮਹਿੰਗਾਈ ਹੈ, ਕਿੰਨਾ ਡੀਜ਼ਲ, ਕਿੰਨਾ ਪੈਟਰੋਲ ਮਹਿੰਗਾ ਹੈ, ਕਿੰਨਾ ਲੋਕ ਵਿਚਾਰੇ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਆ, ਸਬਜ਼ੀਆਂ ਕਿੰਨੀਆਂ ਮਹਿੰਗੀਆਂ, ਗੰਢੇ ਕਿੰਨੇ ਮਹਿੰਗੇ ਆ।
ਇੱਕ ਤਾਂ ਲੋਕ ਬੜੀ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਦੇ ਆ ਤੇ ਦੂਜਾ ਆਪਾਂ ਜਿਹੜਾ ਉਹਨਾਂ ਨੂੰ ਮਾੜਾ ਪੱਲਾ ਸਰਕਾਰਾਂ ਸਪੋਰਟ ਕਰਦੀਆਂ, ਸਰਕਾਰਾਂ ਉਹਨਾਂ ਦੇ ਪੇਟ ਪਾਲਣ ਲਈ ਕੁਝ ਉਹਨਾਂ ਦੀ ਮਦਦ ਕਰਦੀਆਂ, ਤੇ ਉਹ ਵੀ ਆਪਾਂ ਰਾਸ਼ਨ ਕਾਰਡ ਜਿਹੜੇ ਉਹਨਾਂ ਕੋਲ ਖੋਹਣਾ ਚਾਹੁੰਦੇ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਵੋਟ ਚੋਰ ਵੀ ਹੈ ਤੇ ਹੁਣ ਉਹ ਰਾਸ਼ਨ ਚੋਰ ਵੀ ਬਣ ਗਈ ਹੈ। ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਾਰਡ ਨਹੀਂ ਕੱਟਣ ਦਿਆਂਗੇ ਔਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਰਾਸ਼ਨ ਚੋਰ ਜਿਹੜੀ ਉਹ ਕੋਸ਼ਿਸ਼ ਕਰਦੇ, ਉਹਨਾਂ ਦੀ ਕੋਸ਼ਿਸ਼ ਜਿਹੜੀ ਹੈ ਹਰ ਹੀਲੇ ਫੇਲ ਕਰਾਂਗੇ। ਕਿਸੇ ਵੀ ਹਾਲਤ ਵਿੱਚ ਅਸੀਂ ਇਹ ਕਾਰਡ ਜਿਹੜੇ ਉਹ ਨਹੀਂ ਕੱਟਾਂਗੇ।